ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ OTT platform ਦੀ। OTT platform ਤੇ ਕਿਹੜੀ ਫਿਲਮ ਆ ਚੁੱਕੀ ਹੈ ਔਰ ਤੁਸੀਂ ਆਰਾਮ ਨਾਲ ਦੇਖ ਸਕਦੇ ਹੋ ਪਰਿਵਾਰਿਕ ਸਟੋਰੀ ਨੂੰ। ਨਾਮ ਤੋਂ ਹੀ ਤੁਸੀਂ ਗੈਸ ਕਰ ਲਵੋਗੇ ਕਿ ਇਹ ਫਿਲਮ ਜਿਹੜੀ ਹੈ ਹਰ ਵਰਗ ਦੇਖ ਸਕਦਾ ਹੈ ਆਪਣੇ ਘਰ ਬੈਠ ਕੇ ਆਪਣੇ ਪਰਿਵਾਰ ਸਣੇ। ਤੁਹਾਨੂੰ ਦੱਸ ਦਿੰਦੇ ਹਾਂ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ ਇਹ ਫਿਲਮ ਜਿਹੜੀ OTT platform ਤੇ ਆ ਚੁੱਕੀ ਹੈ। 2 ਘੰਟੇ 27 ਮਿੰਟ, ਯਾਨੀ ਕਿ 2.5 ਘੰਟੇ ਦੀ ਫਿਲਮ ਤੁਹਾਨੂੰ 2.5 ਘੰਟੇ ਦੇ ਵਿੱਚ ਇੰਨਾ ਵਧੀਆ ਮੈਸੇਜ ਦੇ ਕੇ ਜਾਏਗੀ ਕਿ ਤੁਸੀਂ ਵੀ ਕਿਤੇ ਨਾ ਕਿਤੇ ਇਮੋਸ਼ਨਲ ਹੋਵੋਗੇ। ਤੁਹਾਨੂੰ ਦੱਸ ਦਿੰਦੇ ਕਿ ਦਾਦੇ ਤੇ ਪੋਤੇ ਦੀਆਂ ਜਿਹੜੀਆਂ ਗੱਲਾਂ ਨੇ, ਜੋ ਵੀ ਕਨਸੈਪਟ ਜਿਹੜਾ ਵਿਜ਼ੂਅਲਾਈਜ਼ ਕੀਤਾ ਗਿਆ ਥੀਏਟਰ ਦੇ ਵਿੱਚ, ਸਿਨੇਮਾਜ਼ ਦੇ ਲਈ, ਤੁਹਾਡੇ ਸਾਰਿਆਂ ਦੇ ਲਈ, ਉਹ ਇੱਕ ਛਾਪ ਛੱਡ ਕੇ ਜਾਏਗਾ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਰਿਸ਼ਤੇ ਜਿਹੜੇ ਨੇ ਬਹੁਤ ਫਿੱਕੇ ਹੁੰਦੇ ਜਾ ਰਹੇ ਨੇ। ਬਹੁਤ ਫਿੱਕੇ ਇਸ ਕਰਕੇ ਹੋ ਰਹੇ ਨੇ, ਇੱਕ ਤਾਂ ਪੇਸ਼ੈਂਸ ਦੀ ਕਮੀ ਆ ਰਹੀ ਹੈ, ਜਿਹੜੀ ਰਿਲੇਸ਼ਨਸ ਦੇ ਵਿੱਚ ਸਬਰ ਨਹੀਂ ਹੈ। ਪੁਰਾਣੇ ਜਿਹੜੇ ਆਪਣੇ ਦਾਦੇ ਦਾਦੀ ਨੇ ਜਾਂ ਪੜਦਾਦੇ ਨੇ, ਉਹਨਾਂ ਨੂੰ ਵੈਲਿਊ ਨਹੀਂ ਕਰ ਰਹੇ ਅੱਜ ਕੱਲ੍ਹ ਦੇ ਬੱਚੇ ਰਿਲੇਸ਼ਨਸ ਦੇ ਵਿੱਚ। ਸੋ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਤੁਹਾਨੂੰ ਜਿਹੜਾ ਹੈ ਪੁਰਾਣੇ ਸਮੇਂ ਦੇ ਰਿਲੇਸ਼ਨਸ ਨੂੰ ਯਾਦ ਕਰੋਗੇ ਤੁਸੀਂ, ਕਿੱਦਾਂ ਜਿਹੜੇ ਬੌਂਡ ਸਟਰੋਂਗ ਰਹਿੰਦੇ ਸੀਗੇ, ਕਿੱਦਾਂ ਰਿਲੇਸ਼ਨਸ ਜਿਹੜੇ ਨੇ ਬਿਲਟ ਰਹਿੰਦੇ ਸੀ, ਪਰਿਵਾਰ ਦੇ ਵਿੱਚ ਕਿੱਦਾਂ ਦਾ ਮਾਹੌਲ ਰਹਿੰਦਾ ਸੀ, ਪਰਿਵਾਰਾਂ ਦੇ ਵਿੱਚ ਲੋਕ ਜਿਹੜੇ ਨੇ ਉਹ ਕਿੰਨੇ ਪਿਆਰ ਨਾਲ ਰਹਿੰਦੇ ਸੀਗੇ ਔਰ ਇਕੱਠੀ ਜੁਆਇੰਟ ਫੈਮਿਲੀਜ਼ ਜਿਹੜੀਆਂ ਨੇ ਉਹ ਕਿੰਨਾ ਇੰਜੋਏ ਕਰਦੀਆਂ ਸੀ ਪਹਿਲਾਂ। ਕਿਉਂਕਿ ਅੱਜ ਦੇ ਦੌਰ 'ਚ ਹਰ ਕਿਸੇ ਨੂੰ ਇਕੱਲਾ ਰਹਿਣਾ ਪਸੰਦ ਹੈ, ਚਾਹੇ ਉਹ ਮੁੰਡਾ ਹੈ, ਚਾਹੇ ਉਹ ਕੁੜੀ ਹੈ, ਚਾਹੇ ਉਸ ਦਾ ਪਰਿਵਾਰ ਹੈ, ਉਹ ਵੀ ਪੂਰੀ ਜੁਆਇੰਟ ਫੈਮਿਲੀ ਦੇ ਨਾਲ ਰਹਿ ਕੇ ਖੁਸ਼ ਨਹੀਂ ਹੈ। ਸੋ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ ਇਹ ਇਹੋ ਜਿਹਾ ਰਿਲੇਸ਼ਨ ਹੈ ਦਾਦੇ ਤੇ ਪੋਤੇ ਦਾ, ਜਿਸ ਦੇ ਨਾਲ ਤੁਹਾਡੇ ਦਾਦਾ ਦਾਦੀ ਵੀ ਤੁਹਾਡੇ ਤੋਂ ਅਲੱਗ ਨਹੀਂ ਹੋ ਸਕਦੇ ਔਰ ਤੁਹਾਡੇ ਮਾਂ ਪਿਓ ਵੀ ਤੁਹਾਡੇ ਤੋਂ ਅਲੱਗ ਨਹੀਂ ਹੋ ਸਕਦੇ। ਪਰਿਵਾਰ ਨੂੰ ਜੋੜ ਕੇ ਰੱਖਣ ਵਾਲੀ ਸਟੋਰੀ ਹੈ। ਤੁਸੀਂ 2.5 ਘੰਟੇ ਸਕਰੀਨ ਤੋਂ ਅੱਖਾਂ ਨਹੀਂ ਜਿਹੜੀਆਂ ਚਮਕ ਸਕਦੇ, ਕਿਉਂਕਿ ਅੱਖਾਂ ਚਮਕਣ ਤੋਂ ਬਾਅਦ ਤੁਸੀਂ ਇਹ ਰਿਅਲਾਈਜ਼ ਕਰੋਗੇ ਕਿ ਵਾਕਿਆ ਦੇ ਵਿੱਚ ਰਿਸ਼ਤੇ ਜਿਹੜੀ ਅਹਿਮੀਅਤ ਉਹ ਕਿੰਨੀ ਜ਼ਿਆਦਾ ਜ਼ਰੂਰੀ ਹੈ ਔਰ ਕਿੰਨੀ ਜ਼ਿਆਦਾ ਆਪਾਂ ਨੂੰ ਘਰ ਦੇ ਵਿੱਚ ਬਣਾ ਕੇ ਰੱਖਣੀ ਚਾਹੀਦੀ ਹੈ ਵੱਡਿਆਂ ਦੀ ਵੈਲਿਊ, ਕਿਉਂਕਿ ਵੱਡਿਆਂ ਦੀ ਤਾਂ ਸੁਣਦਾ ਹੀ ਕੋਈ ਨਹੀਂ ਅੱਜ ਕੱਲ੍ਹ। ਅੱਜ ਕੱਲ੍ਹ ਹਰ ਕੋਈ ਆਪਣੇ ਆਪ ਦੇ ਵਿੱਚ ਹੀ ਮੋਹਰੀ ਹੈ। ਲੇਕਿਨ ਇਹ ਫਿਲਮ ਤੁਸੀਂ ਜ਼ਰੂਰ ਦੇਖੋ, ਤੁਹਾਨੂੰ ਬਹੁਤ ਕੁਝ ਸਿਖਾ ਕੇ ਜਾਏਗੀ, ਜਿਸ ਦੇ ਵਿੱਚ simichahal ਤੇ HarishVerma ਨੇ ਬਾਕਮਾਲ ਕੰਮ ਕਰਕੇ ਸਿਨੇਮਾ ਘਰਾਂ ਦੇ ਵਿੱਚ ਛਾਪ ਛੱਡੀ ਹੈ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ OTT platform ਦੀ। OTT platform ਤੇ ਕਿਹੜੀ ਫਿਲਮ ਆ ਚੁੱਕੀ ਹੈ ਔਰ ਤੁਸੀਂ ਆਰਾਮ ਨਾਲ ਦੇਖ ਸਕਦੇ ਹੋ ਪਰਿਵਾਰਿਕ ਸਟੋਰੀ ਨੂੰ। ਨਾਮ ਤੋਂ ਹੀ ਤੁਸੀਂ ਗੈਸ ਕਰ ਲਵੋਗੇ ਕਿ ਇਹ ਫਿਲਮ ਜਿਹੜੀ ਹੈ ਹਰ ਵਰਗ ਦੇਖ ਸਕਦਾ ਹੈ ਆਪਣੇ ਘਰ ਬੈਠ ਕੇ ਆਪਣੇ ਪਰਿਵਾਰ ਸਣੇ। ਤੁਹਾਨੂੰ ਦੱਸ ਦਿੰਦੇ ਹਾਂ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ ਇਹ ਫਿਲਮ ਜਿਹੜੀ OTT platform ਤੇ ਆ ਚੁੱਕੀ ਹੈ। 2 ਘੰਟੇ 27 ਮਿੰਟ, ਯਾਨੀ ਕਿ 2.5 ਘੰਟੇ ਦੀ ਫਿਲਮ ਤੁਹਾਨੂੰ 2.5 ਘੰਟੇ ਦੇ ਵਿੱਚ ਇੰਨਾ ਵਧੀਆ ਮੈਸੇਜ ਦੇ ਕੇ ਜਾਏਗੀ ਕਿ ਤੁਸੀਂ ਵੀ ਕਿਤੇ ਨਾ ਕਿਤੇ ਇਮੋਸ਼ਨਲ ਹੋਵੋਗੇ। ਤੁਹਾਨੂੰ ਦੱਸ ਦਿੰਦੇ ਕਿ ਦਾਦੇ ਤੇ ਪੋਤੇ ਦੀਆਂ ਜਿਹੜੀਆਂ ਗੱਲਾਂ ਨੇ, ਜੋ ਵੀ ਕਨਸੈਪਟ ਜਿਹੜਾ ਵਿਜ਼ੂਅਲਾਈਜ਼ ਕੀਤਾ ਗਿਆ ਥੀਏਟਰ ਦੇ ਵਿੱਚ, ਸਿਨੇਮਾਜ਼ ਦੇ ਲਈ, ਤੁਹਾਡੇ ਸਾਰਿਆਂ ਦੇ ਲਈ, ਉਹ ਇੱਕ ਛਾਪ ਛੱਡ ਕੇ ਜਾਏਗਾ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਰਿਸ਼ਤੇ ਜਿਹੜੇ ਨੇ ਬਹੁਤ ਫਿੱਕੇ ਹੁੰਦੇ ਜਾ ਰਹੇ ਨੇ। ਬਹੁਤ ਫਿੱਕੇ ਇਸ ਕਰਕੇ ਹੋ ਰਹੇ ਨੇ, ਇੱਕ ਤਾਂ ਪੇਸ਼ੈਂਸ ਦੀ ਕਮੀ ਆ ਰਹੀ ਹੈ, ਜਿਹੜੀ ਰਿਲੇਸ਼ਨਸ ਦੇ ਵਿੱਚ ਸਬਰ ਨਹੀਂ ਹੈ। ਪੁਰਾਣੇ ਜਿਹੜੇ ਆਪਣੇ ਦਾਦੇ ਦਾਦੀ ਨੇ ਜਾਂ ਪੜਦਾਦੇ ਨੇ, ਉਹਨਾਂ ਨੂੰ ਵੈਲਿਊ ਨਹੀਂ ਕਰ ਰਹੇ ਅੱਜ ਕੱਲ੍ਹ ਦੇ ਬੱਚੇ ਰਿਲੇਸ਼ਨਸ ਦੇ ਵਿੱਚ। ਸੋ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਤੁਹਾਨੂੰ ਜਿਹੜਾ ਹੈ ਪੁਰਾਣੇ ਸਮੇਂ ਦੇ ਰਿਲੇਸ਼ਨਸ ਨੂੰ ਯਾਦ ਕਰੋਗੇ ਤੁਸੀਂ, ਕਿੱਦਾਂ ਜਿਹੜੇ ਬੌਂਡ ਸਟਰੋਂਗ ਰਹਿੰਦੇ ਸੀਗੇ, ਕਿੱਦਾਂ ਰਿਲੇਸ਼ਨਸ ਜਿਹੜੇ ਨੇ ਬਿਲਟ ਰਹਿੰਦੇ ਸੀ, ਪਰਿਵਾਰ ਦੇ ਵਿੱਚ ਕਿੱਦਾਂ ਦਾ ਮਾਹੌਲ ਰਹਿੰਦਾ ਸੀ, ਪਰਿਵਾਰਾਂ ਦੇ ਵਿੱਚ ਲੋਕ ਜਿਹੜੇ ਨੇ ਉਹ ਕਿੰਨੇ ਪਿਆਰ ਨਾਲ ਰਹਿੰਦੇ ਸੀਗੇ ਔਰ ਇਕੱਠੀ ਜੁਆਇੰਟ ਫੈਮਿਲੀਜ਼ ਜਿਹੜੀਆਂ ਨੇ ਉਹ ਕਿੰਨਾ ਇੰਜੋਏ ਕਰਦੀਆਂ ਸੀ ਪਹਿਲਾਂ, ਕਿਉਂਕਿ ਅੱਜ ਦੇ ਦੌਰ 'ਚ ਹਰ ਕਿਸੇ ਨੂੰ ਇਕੱਲਾ ਰਹਿਣਾ ਪਸੰਦ ਹੈ, ਚਾਹੇ ਉਹ ਮੁੰਡਾ ਹੈ, ਚਾਹੇ ਉਹ ਕੁੜੀ ਹੈ, ਚਾਹੇ ਉਸ ਦਾ ਪਰਿਵਾਰ ਹੈ, ਉਹ ਵੀ ਪੂਰੀ ਜੁਆਇੰਟ ਫੈਮਿਲੀ ਦੇ ਨਾਲ ਰਹਿ ਕੇ ਖੁਸ਼ ਨਹੀਂ ਹੈ। ਸੋ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਇਹ ਇਹੋ ਜਿਹਾ ਰਿਲੇਸ਼ਨ ਹੈ ਦਾਦੇ ਤੇ ਪੋਤੇ ਦਾ, ਜਿਸ ਦੇ ਨਾਲ ਤੁਹਾਡੇ ਦਾਦਾ ਦਾਦੀ ਵੀ ਤੁਹਾਡੇ ਤੋਂ ਅਲੱਗ ਨਹੀਂ ਹੋ ਸਕਦੇ ਔਰ ਤੁਹਾਡੇ ਮਾਂ ਪਿਓ ਵੀ ਤੁਹਾਡੇ ਤੋਂ ਅਲੱਗ ਨਹੀਂ ਹੋ ਸਕਦੇ। ਪਰਿਵਾਰ ਨੂੰ ਜੋੜ ਕੇ ਰੱਖਣ ਵਾਲੀ ਸਟੋਰੀ ਹੈ। ਤੁਸੀਂ 2.5 ਘੰਟੇ ਸਕਰੀਨ ਤੋਂ ਅੱਖਾਂ ਨਹੀਂ ਜਿਹੜੀਆਂ ਚਮਕ ਸਕਦੇ, ਕਿਉਂਕਿ ਅੱਖਾਂ ਚਮਕਣ ਤੋਂ ਬਾਅਦ ਤੁਸੀਂ ਇਹ ਰਿਅਲਾਈਜ਼ ਕਰੋਗੇ ਕਿ ਵਾਕਿਆ ਦੇ ਵਿੱਚ ਰਿਸ਼ਤੇ ਜਿਹੜੀ ਅਹਿਮੀਅਤ ਉਹ ਕਿੰਨੀ ਜ਼ਿਆਦਾ ਜ਼ਰੂਰੀ ਹੈ ਔਰ ਕਿੰਨੀ ਜ਼ਿਆਦਾ ਆਪਾਂ ਨੂੰ ਘਰ ਦੇ ਵਿੱਚ ਬਣਾ ਕੇ ਰੱਖਣੀ ਚਾਹੀਦੀ ਹੈ ਵੱਡਿਆਂ ਦੀ ਵੈਲਿਊ, ਕਿਉਂਕਿ ਵੱਡਿਆਂ ਦੀ ਤਾਂ ਸੁਣਦਾ ਹੀ ਕੋਈ ਨਹੀਂ ਅੱਜ ਕੱਲ੍ਹ। ਅੱਜ ਕੱਲ੍ਹ ਹਰ ਕੋਈ ਆਪਣੇ ਆਪ ਦੇ ਵਿੱਚ ਹੀ ਮੋਹਰੀ ਹੈ। ਲੇਕਿਨ ਇਹ ਫਿਲਮ ਤੁਸੀਂ ਜ਼ਰੂਰ ਦੇਖੋ, ਤੁਹਾਨੂੰ ਬਹੁਤ ਕੁਝ ਸਿਖਾ ਕੇ ਜਾਏਗੀ, ਜਿਸ ਦੇ ਵਿੱਚ simichahal ਤੇ HarishVerma ਨੇ ਬਾਕਮਾਲ ਕੰਮ ਕਰਕੇ ਸਿਨੇਮਾ ਘਰਾਂ ਦੇ ਵਿੱਚ ਛਾਪ ਛੱਡੀ ਹੈ।